ਇੰਨੀ ਹਾਲਾਤ ਐਸ ਵੇਲੇ ਖੰਡ ਪਾਟ ਸਿੰਘਾਂ ਦੀ ਮਾੜੀ ਹੈ ਕਿ ਮੇਰਾ ਖਿਆਲ ਕੋਈ ਰੱਖਿਆ ਜੁਨੀਅਨ ਹੋਵੇ ਕੋਈ ਫੈਕਟਰੀ ਦੇ ਵਿੱਚ ਕੰਮ ਕਰਨ ਵਾਲੇ ਹੋਣ ਸਾਡੇ ਦੇਸ਼ ਵਿੱਚ ਆਉਂਦੇ ਨੇ ਉਹਨਾਂ ਦੀ ਇੰਨੀ ਮਾੜੀ ਹਾਲਤ ਨਹੀਂ ਖੰਡ ਪਾਟ ਸਿੰਘ ਜਿਹੜੇ ਨੇ ਗੁਰਦਿਆਂ ਵਿੱਚ ਮੈਂ ਪੁੰਜੇ ਸੌਂਦੇ ਵੇਖੇ ਸਾਡੇ ਬਾਬਾ ਕਾਲਾ ਸਾਹਿਬ ਦੇ ਵਿੱਚ ਖੰਡ ਪਾਟ ਸਿੰਘ ਜਿਹੜੇ ਪੁੰਜੇ ਸੌਂਦੇ ਨੇ ਉਹਨਾਂ ਵਾਸਤੇ ਕੋਈ ਰਹਿਸ਼ ਨਹੀਂ ਹੈ ਕੋਈ ਏਸੀ ਦਾ ਪ੍ਰਬੰਧ ਨਹੀਂ ਹੈ ਥੱਲੇ ਦਰੀਆਂ ਵਿਚਾਈਆਂ ਨੇ ਮਾੜੇ ਮੋٹے ਜਿਹੜੇ ਗੱਦੇ ਸੁੱਟੇ ਨੇ ਉਹ ਪੁੰਜੇ ਸੌਂਦੇ ਨੇ ਮੈਂ ਸ਼ਰਮ ਨਹੀਂ ਖੰਡ ਪਾਟ ਸਿੰਘ ਕ੍ਰੋਮਿਕ ਕਮੇਟੀ ਦੇ ਪ੍ਰਧਾਨ ਭਾਈ ਹਰਜਿੰਦਰ ਸਿੰਘ ਜੀ ਧਾਮੀ ਤੇ ਕੋਲੋਂ ਬੇਨਤੀ ਕਰਦਾ ਕਿ ਪ੍ਰਧਾਨ ਸਾਹਿਬ ਆਪ ਨਿਗਾਹ ਮਾਰ ਕੇ ਕਿ ਖੰਡ ਪਾਠੀ ਸਿੰਘਾਂ ਨਾਲ ਜਿਹੜਾ ਦੁਰਵਿਹਾਰ ਹੋ ਰਿਹਾ ਤੇ ਉਹ ਠੀਕ ਕੀਤਾ ਜਾਵੇ ਦੂਸਰੀ ਮੇਰੀ ਬੇਨਤੀ ਹੈ ਕਿ ਗੁਰਦੁਆਰਾ ਬਾਬਾ ਕਾਲਾ ਸਾਹਿਬ ਜੋ ਇੰਚਾਰਜ ਹੈ ਖੰਡ ਪਾਠਾ ਭਾਈ ਕੇਵਲ ਸਿੰਘ ਔਰ ਹੈਡ ਗੰਥੀ ਸਾਹਿਬ ਵੀ ਨੇ ਉਹ ਸਤਕਾਰਯੋਗ ਨੇ ਪਰ ਜਿਹੜਾ ਉਹਨਾਂ ਮਾੜਾ ਪ੍ਰਬੰਧ ਗੁਰਦੁਆਰਾ ਬਾਬਾ ਕਾਲਾ ਸਾਹਿਬ ਇਹ ਕੀਤਾ ਹੋਇਆ ਸਾਡਾ ਇੱਕ ਬਿੱਲ ਤੇ ਇੱਕ ਨਾਗਾ ਜਦੋਂ ਮਰਜੀ ਸਾਡੇ ਕੋਲ ਸਟੇਟਮੈਂਟਾਂ ਲੈ ਲੈ ਅਸੀਂ ਮੈਨੇਜਰ ਸਾਹਿਬ ਨੂੰ ਸਟੇਟਮੈਂਟਾਂ ਦਿੱਤੀਆਂ ਨੇ ਅੱਜ ਮੇਰਾ ਖਿਆਲ ਕਿ 4-5 ਦਿਨ ਹੋ ਗਏ ਨੇ ਪਰ ਸਾਨੂੰ ਉਹਨਾਂ ਦਾ ਕੋਈ ਰਿਵਿਊ ਨਹੀਂ ਪ੍ਰਾਪਤ ਹੋਇਆ ਉਹਨਾਂ ਕੀ ਕਾਰਵਾਈ ਕੀਤੀ ਅਸੀਂ ਲਿਖਤੀ ਦਿੱਤਾ ਹੈ ਨਾਲ ਉਹ ਬਿੱਲ ਆਏ ਨੇ ਜਿਨ੍ਹਾਂ ਦੇ ਕਈਆਂ ਦੇ 5-5 ਬਿੱਲ ਕਰਕੇ ਤੇ ਨਾਗੇ ਪਾਏ ਜਾਂਦੇ ਨੇ ਸਾਡਾ ਇੱਕ ਬਿੱਲ ਤੇ ਇੱਕ ਨਾਗਾ ਹੁੰਦਾ ਜੋ ਰੁਟੀਨ ਵਾਈ ਹੁੰਦਾ ਹੈ ਜਾਂ ਦੋ ਬਿੱਲ ਤੇ ਉਸ ਤੋਂ ਬਾਅਦ ਇੱਕ ਨਾਗਾ ਹੁੰਦਾ ਰੁਟੀਨ ਵਾਈ ਪਰ 4-4 5-5 ਬਿੱਲ ਜਿਹੜੇ ਜਿਨ੍ਹਾਂ ਦੇ ਕੀਤੇ ਜਾ ਮੈਂ ਪੁੱਛਣਾ ਚਾਹੁੰਦਾ ਹੈ ਕਿ ਮੈਨੇਜਰ ਸਾਹਿਬ ਇਸ ਐਡਵੋਕੇਟ ਸਾਹਿਬ ਦਾ ਉਹਨਾਂ ਪਾਠਿਆ ਸਿੰਘਾਂ ਦੇ ਨਾਲ ਕੀ ਲੈਣ ਦੇਣ ਹੈ ਮੈਂ ਆਪ ਜੀ ਨੂੰ ਬੇਨਤੀ ਵੀ ਕੀਤੀ ਸੀ ਮੈਂ ਔਰ ਭਾਮੀ ਸਾਹਿਬ ਨੂੰ ਕਤਰ ਸਾਹਿਬ ਨੂੰ ਬੇਨਤੀ ਕਰਦਾ ਸਕਤਰ ਸਾਹਿਬ ਆਪ ਜੀਆਂ ਦੇ ਨੋਟ ਵਿੱਚ ਵੀ ਲਿਆਂਦਾ ਜਾਵੇਗਾ ਆਪ ਉਹਦੀ ਇਨਕੁਆਰੀ ਪੜਤਾਲ ਕਰਕੇ ਜੋ ਸੱਚ ਦਾ ਸੱਚ ਝੂਠ ਦਾ ਝੂਠ ਸਾਹਮਣੇ ਲਿਆਂਦਾ ਜਾਵੇ ਬੇਨਤੀ ਹੈ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਵਿੱਚ ਅਖੰਡ ਪਟ ਸਿੰਘਾਂ ਦੇ ਜੋ ਮਸਲੇ ਆ ਉਹਨਾਂ ਨੂੰ ਵਿਚਾਰਨ ਵਾਸਤੇ ਮੀਟਿੰਗ ਕੀਤੀ ਗਈ ਆ ਜਿਸ ਵਿੱਚ ਅਖੰਡ ਪਟ ਸਿੰਘਾ ਨੂੰ ਜੋ ਮੁਸ਼ਕਲਾਂ ਆ ਰਹੀਆਂ ਨੇ ਸਭ ਤੋਂ ਤਾਂ ਪਹਿਲਾਂ ਸਭ ਤੋਂ ਵੱਡੀ ਮੁਸ਼ਕਲ ਆ ਜੋ ਅਖੰਡ ਪਟ ਸਿੰਘਾ ਦੀ ਮੈਡੀਕਲ ਇੰਸ਼ੋਰੈਂਸ ਆ ਉਹ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਅਖੰਡ ਪਟ ਸਿੰਘਾ ਦੀ ਮੈਡੀਕਲ ਇੰਸ਼ੋਰੈਂਸ ਆ ਜਿਵੇਂ ਦੂਜੇ ਮਲਾਜ਼ਮਾਂ ਦੀਆਂ ਇੰਸ਼ੋਰੈਂਸ ਹੁੰਦੀਆਂ ਨੇ ਉਸੇ ਹੀ ਤਰ੍ਹਾਂ ਅਖੰਡ ਪਟ ਸਿੰਘਾ ਦੀਆਂ ਇੰਸ਼ੋਰੈਂਸਾਂ ਹੋਣ ਬਾਕੀ ਜੋ ਅਖੰਡ ਪਟ ਸਿੰਘਾ ਨੂੰ ਨਜਾਇਜ਼ ਤੌਰ ਤੇ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਉਸ ਵਾਸਤੇ ਜਿਹੜੀ ਵਿਸ਼ੇਸ਼ ਮੀਟਿੰਗ ਹੋਈ ਹੈ ਜੀ ਜਿਹੜੀ ਭੇਟਾ ਦੇਖੋ ਜਿਹੜੀ ਅਖੰਡ ਪਾਠ ਸਾਹਿਬ ਦੀ ਭੇਟਾ ਆ ਉਹ ਤੇ ਨਾ ਕੋਈ ਦੇ ਹੀ ਸਕਦਾ ਆ ਪਰ ਅਸੀਂ ਚਾਹੁੰਦੇ ਆ ਜੋ ਅੱਜ ਮੰਗਾਈ ਦਾ ਦੌਰ ਚੱਲ ਰਿਹਾ ਆ ਜਿਹੜੀ ਮੰਗਾਈ ਅਸਮਾਨ ਨੂੰ ਛੂ ਰਹੀ ਆ ਉਸ ਹਿਸਾਬ ਦੇ ਨਾਲ ਅਸੀਂ ਤੇ ਚਾਹੁੰਦੇ ਜਿਹੜੀ ਅਖੰਡ ਪਾਠ ਸਾਹਿਬ ਦੀ ਪ੍ਰਤੀ ਅਖੰਡ ਪਾਠੀ ਸਿੰਘ ਨੂੰ ਇੱਕ ਅਖੰਡ ਪਾਠੀ ਸਿੰਘ ਨੂੰ ਅਖੰਡ ਪਾਠ ਸਾਹਿਬ ਦੀ ਘੱਟ ਤੋਂ ਘੱਟ 2500 ਰੁਪਏ ਭੇਟਾ ਚਾਹੀਦੇ ਆ ਭਾਵੇਂ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਸੇਵਾ ਨਿਭਾ ਰਿਹਾ ਹੈ ਭਾਵੇਂ ਲੋਕਲ ਗੁਰਦੁਆਰਿਆਂ ਵਿੱਚ ਪਿੰਡਾਂ ਵਿੱਚ ਸੇਵਾ ਨਿਭਾ ਰਿਹਾ ਹਨ ਸਾਨੂੰ ਉਹਨਾਂ ਦੀ ਸਾਮ ਸੰਭਾਲ ਕਰਨੀ ਚਾਹੀਦੀ ਔਰ ਵੱਧ ਤੋਂ ਵੱਧ ਭੇਟਾ ਦੇਣੀ ਚਾਹੀਦੀ ਆ ਤਾਂ ਜੋ ਉਹ ਵੀ ਆਪਣੇ ਜਿਹੜੇ ਬੱਚੇ ਆ ਘਰ ਪਰਿਵਾਰ ਦਾ ਜਿਹੜਾ ਗੁਜ਼ਾਰਾ ਆ ਉਹ ਸਹੀ ਟੰਗ ਨਾਲ ਚਲਾ ਸਕਣ ਜੋ ਨਵੇਂ ਅਖੰਡਪੜ ਸਿੰਘਾਂ ਦੀ ਭਰਤੀ ਕੀਤੀ ਗਈ ਆ ਉਹ ਤਕਰੀਬਨ 100 ਤੋਂ 150 ਸਿੰਘ ਦੀ ਜ਼ਰੂਰਤ ਸੀ ਔਰ ਘੱਟ ਤੋਂ ਘੱਟ ਤਕਰੀਬਨ 300 ਦੇ ਕਰੀਬ ਜਿਹੜੀ ਉਹ ਭਰਤੀ ਕੀਤੀ ਗਈ ਆ ਇਸੇ ਹੀ ਤਰ੍ਹਾਂ ਸੀ ਜਿਹੜੇ ਬਾਹਰਲੇ ਗੁਰਦੁਆਰਾ ਸਹਿਬਾਨ ਆ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਆਉਂਦਿਆਂ ਨਾ ਉਥੇ ਅਖੰਡ ਪਾਠ ਸਿੰਘਾਂ ਦੇ ਜਿਹੜੇ ਅਖੰਡ ਪਾਠ ਸਾਹਿਬ ਆ ప్రతి ਮਹੀਨਾ 8 ਤੋਂ 10 ਅਖੰਡ ਪਾਠ ਸਾਹਿਬ ਹੁੰਦੇ ਆ ਔਰ ਉੱਥੇ ਵੀ ਭਰਤੀ ਕੀਤੀ ਜਾ ਰਹੀ ਆ ਜੇਕਰ ਅਸੀਂ ਕਿਸੇ ਨਾਲ ਸੰਪਰਕ ਕਰਦੇ ਆ ਜਾਂ ਮੈਨੇਜਰ ਸਾਹਿਬਾਨਾਂ ਨਾਲ ਸੰਪਰਕ ਕਰਦੇ ਆ ਉਹ ਕਹਿੰਦੇ ਕਿ ਸਾਨੂੰ ਜਿਹੜੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਉਹਨਾਂ ਦੇ ਫੋਨ ਆਉਂਦੇ ਆ ਉਹ ਕਹਿੰਦੇ ਆ ਕਿ ਇਹਨਾਂ ਅਖੰਡ ਪਾਠ ਸਿੰਘ ਲਾਉਣਾ ਅਸੀਂ ਮੈਂਬਰ ਸਾਹਿਬਾਨ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਸਾਡੇ ਵੱਲੋਂ ਕਿਸੇ ਵੀ ਸਿੰਘ ਨੂੰ ਸੇਵਾਦਾਰ ਮੈਂ ਹੈਲਪਰ ਅਰ ਸਿੰਘਾਂ ਦੀ ਨਜਾਇਜ਼ ਭਰਤੀ ਨਾ ਕਰਕੇ ਜਿਹੜੇ ਪਹਿਲੇ ਅਖੰਡ ਪਾਰਟੀ ਸਿੰਘ ਆ ਉਹਨਾਂ ਦਾ ਜਿਹੜਾ ਘਰ ਦਾ ਗੁਜ਼ਾਰਾ ਮੁਸ਼ਕਲ ਨਾ ਕਰੀਏ ਇਹ ਜਿਹੜਾ ਸਭ ਤੋਂ ਪਹਿਲਾਂ ਤੇ ਅਸੀਂ ਜਿਹੜੇ ਮੁੱਖ ਅਧਿਕਾਰੀ ਆ ਜਾਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਧਾਮੀ ਉਹਨਾਂ ਨਾਲ ਸੰਪਰਕ ਕਰਾਂਗੇ ਡਾਇਰੈਕਟਰ ਤੇ ਮੈਂਬਰਾਂ ਨਾਲ ਸੰਪਰਕ ਕਰਾਂਗੇ ਔਰ ਮੈਂ ਜੋ ਦਫ਼ਤਰ ਦੀ ਮੈਨੇਜਮੈਂਟ ਹੈ ਸਖਤਰ ਸਾਹਿਬਾਨ ਮੈਨੇਜਰ ਸਾਹਿਬਾਨ ਉਹਨਾਂ ਨਾਲ ਸੰਪਰਕ ਕਰਕੇ ਜੇਕਰ ਸਾਡੇ ਗੱਲਬਾਤ ਰਾਈ ਮਸਲੇ ਹੱਲ ਹੁੰਦੇ ਆ ਤੇ ਗੁਰੂ ਰਾਮਦਾਸ ਜੀ ਦੀ ਕਿਰਪਾ ਆ ਅਗਰ ਨਹੀਂ ਹੁੰਦੇ ਫਿਰ ਆਉਣ ਵਾਲੇ ਦਿਨਾਂ ਵਿੱਚ ਅਖੰਡ ਪਟਨਾ ਸਿੰਘਾਂ ਵੱਲੋਂ ਇੱਕ ਵੱਡਾ ਸੰਘਰਸ਼ ਜਿਹੜਾ ਉਹ ਵਿੱਡਿਆ ਜਾਏਗਾ